Sukhbir Singh Badal Shiromani Akali Dal ਦੇ ਪ੍ਰਧਾਨ ਨੇ ਈਸੜੂ 'ਚ ਇੱਕ ਸਮਾਗਮ ਹੋਇਆ ਜਿਹੜਾ ਕਿ ਇਤਿਹਾਸ ਨਾਲ ਜੁੜਿਆ, ਉੱਥੇ ਸੰਬੋਧਨ ਕੀਤਾ 20-25 ਮਿੰਟ। ਉੱਥੇ ਉਹ ਨਾਲ ਇਹ ਵੀ ਇਸ਼ਾਰਾ ਕਰ ਗਏ, ਇੱਕ ਤੇ ਉਹਨਾਂ ਨੇ ਘੇਰਿਆ ਹੋਈ ਜਿਵੇਂ ਭਾਸ਼ਣ ਵਿੱਚ ਉਹ ਗੱਲਾਂ ਕਰਦੇ ਆ ਕਿ ਸਾਡੀ ਕਮੇਟੀਆਂ ਦੇ ਉੱਤੇ ਸਾਡੇ ਅੰਦਰ ਦਖਲਅੰਦਾਜ਼ੀਆਂ ਵੱਧ ਗਈਆਂ, RSS ਨੇ ਕਬਜ਼ਾ ਕਰ ਲਿਆ ਤੇ ਪੰਜਾਬੀਓ ਖੜ੍ਹੇ ਹੋਣ ਦੀ ਲੋੜ ਆ ਤੇ ਪਾਰਟੀ ਇੱਕੋ ਹੀ ਆ ਜਿਹੜੀ ਬਚਾ ਸਕਦੀ ਪੰਜਾਬ ਨੂੰ। ਨਾਲ ਉਹ ਇਹ ਵੀ ਕਹਿ ਗਏ ਕਿ ਜਿਹੜੇ ਕੌਮ ਦੇ ਗੱਦਾਰ ਸੀ ਜਾਂ ਸਾਡੀ ਪਾਰਟੀ ਦੇ ਗੱਦਾਰ ਨੇ, ਉਹ ਗਨਮੈਨਾਂ ਦੀ ਖਾਤਰ, ਕੁਝ ਲਾਲਚਾਂ ਦੀ ਖਾਤਰ ਪਾਰਟੀ ਛੱਡ ਰਹੇ ਆ।
ਦੇਖੋ, ਜਿੱਥੋਂ ਤੱਕ ਤੇ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਕਿ RSS ਦਖਲ ਬੜੀ ਕਰ ਰਹੀ ਆ, ਉਹਨਾਂ ਦੇ ਮੂੰਹੋਂ ਕਿਹਾ ਇਹ ਚੀਜ਼ਾਂ ਜੱਚਦੀਆਂ ਨਹੀਂ ਹੈਗੀਆਂ। RSS ਦੇ ਨਾਲ ਤੁਸੀਂ ਸਰਕਾਰ ਚਲਾਈ ਹੈ, ਤੁਸੀਂ ਪੰਜਾਬ ਦੇ ਵਿੱਚ ਵੀ ਭਾਈਵਾਲ ਸੀ, ਤੁਸੀਂ ਸੈਂਟਰ ਦੇ ਵਿੱਚ ਵੀ ਭਾਈਵਾਲ ਸੀ। ਤੁਸੀਂ RSS ਦੇ ਕਹਿਣ ਤੇ ਪੰਜਾਬ ਦੇ ਵਿੱਚ ਬਹੁਤ ਕੰਮ ਗਏ। ਹੁਣ ਪਿੱਛੇ ਜੇ ਵਿਰਸਾ ਸਿੰਘ ਵਲਟੋਹਾ ਕਹਿ ਗਏ ਕਿ BJP ਦੇ ਕਹਿਣ ਤੇ ਅਸੀਂ sumedh saini ਨੂੰ DGP ਲਾਇਆ ਸੀ, ਉਦੋਂ ਉਹਨਾਂ ਦੇ ਕਹਿਣ ਤੇ ਤਾਂ ਤੁਸੀਂ ਅਫਸਰ ਲਾਉਂਦੇ ਰਹੇ ਹੋ, ਉਹਨਾਂ ਦੇ ਕਹਿਣ ਤੇ ਵਾਈਸ ਚਾਂਸਲਰ ਲਾਉਂਦੇ ਰਹੇ ਹੋ, ਤੇ ਹੁਣ ਤੁਸੀਂ RSS ਨੂੰ ਨਿੰਦਣ ਲੱਗ ਪਏ ਹੋ। ਕਿਉਂਕਿ ਇਸ ਕਰਕੇ ਨਿੰਦਦੇ ਹੋ ਕਿਉਂਕਿ ਤੁਹਾਡਾ ਅਲਾਇੰਸ ਟੁੱਟ ਗਿਆ ਹੈਗਾ। ਹੁਣ BJP ਤੁਹਾਨੂੰ ਪੁੱਛਦੀ ਨਹੀਂ ਹੈਗੀ, ਤੁਹਾਡੇ ਨਾਲ ਗੱਠਜੋੜ ਨਹੀਂ ਹੋਇਆ, ਤੁਹਾਨੂੰ ਮਜਬੂਰ ਕਰ ਦਿੱਤਾ ਕਿਸਾਨਾਂ ਨੇ। ਇਸ ਕਰਕੇ ਹੁਣ ਤੁਹਾਡਾ ਜਿਹੜਾ ਤੌਂਖਲਾ ਇਹ ਇੰਨਾ ਜਾਇਜ਼ ਨਹੀਂ ਹੈਗਾ ਕਿ RSS ਦਖਲ ਦਿੰਦੀ ਹੈਗੀ ਆ। ਤੁਸੀਂ ਭਾਈ ਮਨਜੀਤ ਸਿੰਘ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਦੀ ਇੱਕ ਇੰਟਰਵਿਊ ਹੈ ਕਿ ਜਦੋਂ ਖਾਲਸਾ ਪੰਥ ਦੇ ਦਿਹਾੜੇ ਮੌਕੇ 300 ਸਾਲਾ ਮਨਾਇਆ ਗਿਆ ਸੀ 1999 ਦੇ ਵਿੱਚ, ਉਦੋਂ RSS ਵਾਲਿਆਂ ਨੇ ਕੀ ਕੁਝ ਕੀਤਾ ਹੈ। ਦੇਸ਼ ਦਾ ਪ੍ਰਾਈਮ ਮਿਨਿਸਟਰ ਸ਼੍ਰੀ ਅਟਲ ਬਿਹਾਰੀ ਵਾਜਪਾਈ ਉਸ ਮਹਾਨ ਕੰਮ ਵਾਸਤੇ 100 ਕਰੋੜ ਰੁਪਈਆ ਦੇ ਐਲਾਨ ਕਰਕੇ ਗਏ ਸੀ। ਬਾਅਦ 'ਚ 50 ਕਰੋੜ ਰੁਪਏ ਕਹਿੰਦੇ RSS ਵਾਲੇ ਕਹਿੰਦੇ ਕਿ ਸਾਨੂੰ ਦਿੱਤਾ ਜਾਵੇ ਉਹਦੇ ਚੋਂ ਕਿ ਅਸੀਂ ਪੰਜਾਬ ਦੇ ਵਿੱਚ ਐਕਟੀਵਿਟੀ ਵਧਾਉਣੀ ਆ। ਫਿਰ ਜਦੋਂ ਨਗਰ ਕੀਰਤਨ ਕੱਢਿਆ ਗਿਆ ਤੇ ਨਿੱਕਰਧਾਰੀ ਕਹਿੰਦੇ ਸੀ ਕਿ ਸਾਨੂੰ ਵੀ ਉਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤਾ ਜਾਵੇ। ਫਿਰ ਉਹ ਜਥੇਦਾਰ ਕਹਿੰਦਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ ਜੀ, ਸਾਡੀਆਂ ਆਪਣੀਆਂ ਪਰੰਪਰਾਵਾਂ ਨੇ, ਤੁਸੀਂ ਪਿੱਛੇ ਰਹੋ ਜੀ, ਪਿੱਛੇ ਆਉਣਾ ਤੇ ਆ ਜਾਓ। ਫਿਰ ਇਹ ਕਹਿੰਦੇ ਸੀ ਕਿ ਜਿਹੜੇ ਸਾਡੇ RSS ਦੇ ਜਿਹੜੇ ਚੀਫ ਆ ਉਸ ਸਮੇਂ ਦੇ, ਠੀਕ ਹੈ ਜੀ, ਉਹਨੂੰ ਵੀ ਜਿਹੜੇ ਵੱਖ-ਵੱਖ ਧਰਮਾਂ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਬਰਾਬਰ ਬਿਠਾਓ। ਉਹ ਉਦੋਂ ਅੜ ਗਏ ਸੀ ਕਿ ਨਹੀਂ ਜੀ, ਤੁਹਾਡਾ ਸ਼ੰਕਰਾਚਾਰੀਆ ਤੇ ਅਸੀਂ ਬਿਠਾਇਆ ਹੋਇਆ ਤੇ RSS ਦੇ ਚੀਫ ਨੂੰ ਅਸੀਂ ਕਿਵੇਂ ਬਿਠਾ ਸਕਦੇ ਨੇ। ਤੇ ਫਿਰ ਉਦੋਂ ਅਕਾਲੀ ਮੰਤਰੀ ਜਥੇਦਾਰ ਨੂੰ ਮਨਾਉਣ ਲੱਗ ਪਏ ਕਿ ਨਹੀਂ ਜਾਣੀ, ਸਾਡੀਆਂ ਕੋਈ ਨਾ ਸਿਆਸੀ ਮਜਬੂਰੀਆਂ ਵੀ ਹੁੰਦੀਆਂ। ਪਹਿਲਾਂ ਤੇ ਆਪ ਸਾਂਝਾਂ ਪਾਈਆਂ, ਹੁਣ ਤੁਹਾਨੂੰ ਨਾਗਪੁਰੀਏ ਚੁਭਣ ਲੱਗ ਪਏ ਹੈਗੇ ਨੇ। ਇਹ ਗੱਲ ਸੁਖਬੀਰ ਸਿੰਘ ਬਾਦਲ ਦਾ ਤੌਂਖਲਾ ਜਾਇਜ਼ ਨਹੀਂ ਆ। ਜੇ ਤੁਸੀਂ ਅੱਜ ਕਹਿੰਦੇ ਸਾਡੀ ਦਿੱਲੀ ਕਮੇਟੀ ਲੈ ਗਏ ਨੇ ਤੇ ਮਨਜਿੰਦਰ ਸਿੰਘ ਸਿਰਸਾ ਤੇ ਤੁਹਾਡਾ ਸੀ ਨਾ, ਉਹਨੂੰ ਤੁਸੀਂ ਜਨਰਲ ਸੈਕਟਰੀ ਬਣਾ ਕੇ ਰੱਖਿਆ, ਹੁਣ ਕਿਵੇਂ ਬੇਗਾਨੇ ਹੋ ਗਏ? ਉਹ ਹੈ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸੀ ਤੇ ਜਦੋਂ ਦਿੱਲੀ ਤੋਂ ਮਨਜਿੰਦਰ ਸਿੰਘ ਸਿਰਸਾ ਸਾਹਿਬ ਚੋਣ ਲੜਦੇ ਸੀ, ਉਹ BJP ਦੇ ਕਮਲ ਦੇ ਫੁੱਲ ਤੋਂ ਲੜਦੇ ਸੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਇਹ ਤੌਂਖਲਾ ਤੇ ਜਾਇਜ਼ ਨਹੀਂ ਆ। ਦੂਜੀ ਰਹੀ ਗੱਲ, ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਕੌਮ ਦੇ ਗੱਦਾਰ, ਉਹ ਕੌਮ ਦੇ ਗੱਦਾਰ ਕਿ ਪਾਰਟੀ ਦੇ ਗੱਦਾਰ? ਕੌਮ ਤੇ ਬਹੁਤ ਵੱਡੀ ਕੌਮ ਆ ਤੇ ਕੌਮ ਦੀ ਚੜ੍ਹਦੀ ਕਲਾ ਵਾਹਿਗੁਰੂ ਦੇ ਹੱਥਾਂ ਦੇ ਵਿੱਚ ਆ, ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ ਦੇ ਵਿੱਚ ਆ।
ਪਰ ਕੌਮ ਨੇ ਤੁਹਾਨੂੰ ਨਕਾਰ ਦਿੱਤਾ ਹੈਗਾ ਨਾ, ਸ਼੍ਰੋਮਣੀ ਅਕਾਲੀ ਦਲ ਨੂੰ ਨਕਾਰ ਦਿੱਤਾ ਹੈਗਾ, ਉਹਦੇ 'ਚ ਤੁਹਾਡਾ ਕਸੂਰ ਹੈ, ਕੌਮ ਦਾ ਨਹੀਂ ਕਸੂਰ। ਪਾਰਟੀ ਦੇ ਦੱਸੋ ਕਿਹੜੇ ਗੱਦਾਰ ਨੇ ਜਿਹੜੇ ਚੇਅਰਮੈਨੀਆਂ ਦੀ ਖਾਤਰ ਤੇ ਗਨਮੈਨਾਂ ਦੀ ਖਾਤਰ ਭੱਜ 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 ਕੇ ਦੂਜੀਆਂ ਪਾਰਟੀਆਂ ਦੇ ਵਿੱਚ ਜਾ ਰਹੇ ਨੇ। ਤੇ ਜੇ ਤੁਹਾਨੂੰ ਪਤਾ ਕਿ ਉਹ ਗੱਦਾਰ ਨੇ, ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਗੱਦਾਰ ਹੋਏ ਬੰਦੇ ਕੌਮ ਦੇ ਗੱਦਾਰ ਨਹੀਂ ਆ। ਇਹ ਸੁਖਬੀਰ ਸਿੰਘ ਬਾਦਲ ਨੂੰ ਸਮਝਣਾ ਚਾਹੀਦਾ ਹੈਗਾ। ਪਾਰਟੀ ਜਿਹੜੀ ਸਮਝੌਤੇ ਕਰਦੀ ਹੈਗੀ ਆ, ਕਦੀ RSS ਨਾਲ ਸਮਝੌਤੇ ਕਰਦੀ, ਕਦੀ BJP ਨਾਲ ਸਮਝੌਤੇ ਕਰਦੀ, ਕਦੀ ਬਹੁਜਨ ਸਮਾਜ ਪਾਰਟੀ ਨਾਲ, ਇਹ ਸਮਝੌਤਾਵਾਦੀ ਪਾਰਟੀ ਆ। ਕੌਮ ਕਦੀ ਸਮਝੌਤੇ ਨਹੀਂ ਕਰਦੀ ਹੈਗੀ ਨਾ। ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਦਾਰ ਉਹ ਕੌਮ ਦਾ ਗੱਦਾਰ ਨਹੀਂ ਹੋ ਸਕਦਾ। ਇਹ ਅਕਾਲੀ ਦਲ ਨੂੰ ਸਮਝ ਲੈਣਾ ਚਾਹੀਦਾ ਕਿ ਅਕਾਲੀ ਦਲ ਕੀ ਚੀਜ਼ ਆ ਔਰ ਕੌਮ ਕੀ ਚੀਜ਼ ਆ ਨਾ। ਇਸ ਕਰਕੇ ਕਿ ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ ਆ, ਸ਼੍ਰੋਮਣੀ ਅਕਾਲੀ ਦਲ ਕੌਮ ਨਹੀਂ ਆ, ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਆ ਜਿਹੜੀ ਪਾਰਟੀ ਵੋਟਾਂ ਦੇ ਵਿੱਚ ਵੋਟਾਂ ਖਰੀਦਦੀ ਵੀ ਆ, ਸ਼ਰਾਬ ਵੀ ਵੰਡਦੀ ਆ, ਸੌਦੇਬਾਜ਼ੀ ਵੀ ਕਰਦੀ ਆ, ਉਹਨਾਂ ਲੋਕਾਂ ਨੂੰ ਕੁਰਸੀਆਂ ਵੀ ਦਿੰਦੀ ਆ ਜਿਨ੍ਹਾਂ ਬੇਕਸੂਰ ਲੋਕਾਂ ਨੌਜਵਾਨਾਂ ਨੂੰ ਖਾੜਕੂ ਕਹਿ ਕੇ ਮਾਰਿਆ ਹੈਗਾ। ਉਹ ਕੌਮ ਨਹੀਂ ਹੋ ਸਕਦੀ, ਉਹ ਪਾਰਟੀ ਹੋ ਸਕਦੀ ਜਿਹਨੇ ਸੱਤਾ ਦੀ ਖਾਤਰ ਇਹ ਕੁਝ ਕੀਤਾ ਹੋਵੇ। ਦੂਜੀ ਗੱਲ, ਜੇ ਪਾਰਟੀ ਦੇ ਗੱਦਾਰ ਆ ਤੇ ਫਿਰ ਤੁਸੀਂ ਉਹਨਾਂ ਨੂੰ ਅਹੁਦੇ ਕਿਉਂ ਦਿੰਦੇ ਰਹੇ? ਤੁਹਾਨੂੰ ਅੱਜ ਹੀ ਪਤਾ ਲੱਗਾ ਕਿ ਉਹ ਪਾਰਟੀ ਦੇ ਗੱਦਾਰ ਆ। ਤੁਹਾਡੀ 1997 ਤੋਂ ਲੈ ਕੇ 2002 ਤੱਕ 5 ਸਾਲ ਉਹ, ਫਿਰ 2007 ਤੋਂ ਲੈ ਕੇ 17 ਤੱਕ ਤੁਹਾਡੀ ਸਰਕਾਰ ਰਹੀ ਹੈ। ਜਿਨ੍ਹਾਂ ਲੋਕਾਂ ਨੇ ਅੱਜ ਤੁਹਾਨੂੰ ਛੱਡ ਕੇ ਗਏ ਨੇ ਉਹ ਗੱਦਾਰ ਅੱਜ ਪਤਾ ਲੱਗਾ। ਅਸਲ ਦੇ ਵਿੱਚ ਕੀ ਪ੍ਰੋਬਲਮ ਇਹ ਆ ਕਿ parkash singh badal ਸਾਹਿਬ ਆ, ਉਹਨਾਂ ਨੂੰ ਇਕੱਲੇ ਇਕੱਲੇ ਬੰਦੇ ਬਾਰੇ ਪਤਾ ਸੀ ਕਿ ਇਹ ਬੰਦਾ ਕਿੰਨੇ ਜੋਗਾ ਹੈਗਾ ਤੇ ਕਿੰਨੇ ਜੋਗਾ ਨਹੀਂ ਹੈਗਾ, ਇਹ ਕਿੰਨਾ ਕਾਬਲ ਆ ਤੇ ਕਿੰਨਾ ਨਹੀਂ ਕਾਬਲ ਹੈਗਾ। ਸੁਖਬੀਰ ਸਿੰਘ ਬਾਦਲ ਹੋਣੀ ਦਿਲ ਦੇ ਸਾਫ਼ ਆ। ਇਹਨਾਂ ਨੇ ਹਰ ਤਰ੍ਹਾਂ ਦੇ ਬੰਦੇ ਤੇ ਭਰੋਸਾ ਕੀਤਾ। parkash singh badal ਸਾਹਿਬ ਹਰ ਬੰਦੇ ਤੇ ਭਰੋਸਾ ਨਹੀਂ ਕਰਦਾ ਸੀ, ਸੁਖਬੀਰ ਸਿੰਘ ਬਾਦਲ ਹਰ ਬੰਦੇ ਤੇ ਭਰੋਸਾ ਕਰ ਜਾਂਦੇ ਨੇ। ਜਿਨ੍ਹਾਂ ਤੇ ਭਰੋਸਾ ਕੀਤਾ ਉਹ ਹੁਣ ਗੱਦਾਰ ਬਣ ਗਏ ਹੈਗੇ ਨੇ। ਕਿਉਂਕਿ ਤੁਸੀਂ ਜਦੋਂ ਇੱਕ ਪਾਰਟੀ ਚਲਾਉਣੀ ਆ, ਤੁਹਾਨੂੰ ਇਕੱਲੇ ਇਕੱਲੇ ਬੰਦੇ ਦੇ ਬਾਰੇ ਪਤਾ ਹੋਣਾ ਚਾਹੀਦਾ। ਹੁਣ ਪਿੱਛੇ ਜੇ ਕਿਸੇ ਇਹਨਾਂ ਦੇ ਬਾਗੀ ਧੜੇ ਨੇ ਕਿਹਾ ਹੀ ਆ ਕਿ ਜਿਹੜੇ ਮਾਈਨਿੰਗ ਕਰਨ ਵਾਲੇ ਜਾਂ ਜਿਹੜੇ ਹੋਰ ਗੈਰ ਕਾਨੂੰਨੀ ਕੰਮ ਕਰਨੇ, ਉਹ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰ ਨੇ। ਹੁਣ ਅਕਾਲੀ ਦਲ ਦੀ ਇਹ ਦਿਨ ਆ ਗਏ ਨੇ। ਸੁਖਬੀਰ ਸਿੰਘ ਬਾਦਲ ਦਾ ਗੁੱਸਾ ਜਾਇਜ਼ ਆ, ਕਿਉਂਕਿ ਪਾਰਟੀ ਦਾ ਹਸ਼ਰ ਬਹੁਤ ਮਾੜਾ। ਜਿਸ ਪਾਰਟੀ ਨੂੰ ਦਿਸ਼ਾ ਨਾ ਲੱਭ ਰਹੀ ਹੋਵੇ, ਉਲਟੀ ਉਹਦੀ ਦਸ਼ਾ ਖਰਾਬ ਹੋਵੇ, ਉਹਦੇ ਪ੍ਰਧਾਨ ਦੇ ਤੌਂਖਲ ਤੇ ਜਾਇਜ਼ ਹੀ ਆ। ਹੁਣ ਸੁਖਬੀਰ ਸਿੰਘ ਬਾਦਲ ਤੇ ਪ੍ਰੈਸ਼ਰ ਬਹੁਤ ਆ, ਇੱਕ ਤਾਂ ਪਾਰਟੀ ਦਾ ਪ੍ਰੈਸ਼ਰ, ਦੂਜਾ ਵਿਰੋਧੀਆਂ ਦਾ ਪ੍ਰੈਸ਼ਰ, ਤੀਜਾ ਬੰਦੇ ਤੇ ਖੁਦ ਤੇ ਵੀ ਮਾਨਸਿਕ ਪ੍ਰੈਸ਼ਰ ਚੋਂ ਨਿਕਲ ਰਿਹਾ ਹੋਊਗਾ। ਕਿਉਂਕਿ ਸੁਖਬੀਰ ਸਿੰਘ ਬਾਦਲ ਕੋਲ ਸਿਰਫ ਅਕਾਲੀ ਦਲ ਨਹੀਂ ਹੈਗਾ, ਉਹਦੇ ਕੋਲ ਇੱਕ ਵਪਾਰ ਵੀ ਹੈਗਾ। ਵਪਾਰ ਵੀ ਉਹਦੇ ਅੱਜ ਕੱਲ੍ਹ ਚੱਲ ਰਹੀ ਨਹੀਂ ਰਹੇ ਨੇ। ਜਦੋਂ ਬੰਦਾ ਵਪਾਰ 'ਚ ਵੀ ਘਾਟੇ ਖਾਣ ਲੱਗ ਪਏ ਜਾਂ ਪਾਰਟੀ 'ਚ ਵੀ ਘਾਟਾ ਸਹਿਣਾ ਪਵੇ, ਕਿਉਂਕਿ ਤੁਹਾਡੇ ਕੋਲ ਹੁਣ 3 MLA ਸੀ, ਗਿਣਤੀ ਦਾ ਹੁਣ 1 MLA ਰਹਿ ਗਿਆ, ਮਤਲਬ ਵਿਧਾਨ ਸਭਾ ਦੇ ਵਿੱਚ ਪਾਰਟੀ ਜ਼ੀਰੋ ਹੋ ਗਈ, ਆਂਡਾ ਹੋ ਗਈ। ਉਸ bhagwant mann ਸਾਹਿਬ ਪਿਛਲੇ ਦਿਨ ਕਹਿ ਰਹੇ ਕਿ ਜਿਹੜੇ ਕਹਿੰਦੇ ਇਹ 25 ਸਾਲ ਰਾਜ ਕਰਾਂਗੇ, ਉਹਨਾਂ ਕੋਲ ਹੁਣ 25 ਬੰਦੇ ਵੀ ਨਹੀਂ ਹੈਗੇ, ਤੇ ਜੇ ਹੈਗੇ ਉਹ ਵੀ ਬਿਖਰੇ ਬਿਖਰੇ ਨੇ। ਹੁਣ ਜਿਸ ਪਾਰਟੀ ਕੋਲ ਵਿਧਾਨ ਸਭਾ ਦੇ ਵਿੱਚ 0 MLA ਰਹਿ ਗਿਆ ਹੋਵੇ, ਉਹ ਕੀ ਕਰ ਲੂਗਾ? ਕੀ ਉਹ ਉੱਥੇ ਆਪਣੀ ਪੰਜਾਬ ਦੀ ਗੱਲ ਕਰ ਲੂਗਾ, ਕੀ ਪਾਰਟੀ ਦੀ ਗੱਲ ਕਰ ਲੂਗਾ? ਡਾਕਟਰ ਸੁੱਖੀ ਹੁਣ ਚੁੱਪ ਕਰਕੇ ਬੈਠਿਆ ਕਰੂ, ਮਨਪ੍ਰੀਤ ਸਿੰਘ ਇਆਲੀ ਪਹਿਲਾਂ ਹੀ ਖਫਾ, ਤੇ ਗਨੀਵ ਕੌਰ ਮਜੀਠੀਆ ਕਿੰਨੇ ਕੀ ਬੋਲ ਲੈਣਗੇ? ਉਹਨਾਂ ਦੇ ਇੱਕ ਅੱਧਾ ਸਵਾਲ ਲੱਗ ਜੂਗਾ, ਉਹ ਸਵਾਲ ਪੁੱਛ ਲੈਣਗੇ, ਜਵਾਬ ਦੇ ਲੈਣਗੇ। ਉਹ ਦੂਜੀ ਗੱਲ, ਬਿਕਰਮ ਸਿੰਘ ਮਜੀਠੀਆ ਵੀ ਤੇ ਪਾਰਟੀ ਨਾਲੋਂ ਅੱਜ ਕੱਲ੍ਹ ਉਹਦੀਆਂ ਵੱਖਰੀਆਂ ਸੁਰਾਂ ਵਾ। ਪਤਾ ਨਹੀਂ ਪਾਰਟੀ ਨੇ ਸੋਚ ਵਿਚਾਰ ਕੇ ਰੈਜੂਲੇਸ਼ਨ ਪਿੱਛੇ ਜੇ ਪਾਸ ਕੀਤਾ ਜਾਂ ਬਿਕਰਮ ਸਿੰਘ ਮਜੀਠੀਆ ਨੇ ਦਬਾਅ ਪਾ ਕੇ ਉਹ ਰੈਜੂਲੇਸ਼ਨ ਪਾਸ ਕਰਵਾਇਆ। ਪਿੱਛੇ ਜੇ ਆਇਆ ਨਾ ਕਾਫੀ ਲੰਮੇ ਸਮੇਂ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ, ਕਿਉਂਕਿ ਬਿਕਰਮ ਮਜੀਠੀਆ ਅਕਸਰ ਕਹਿੰਦੇ ਹੈਗੇ ਨੇ ਕਿ ਸਰਕਾਰ ਮੇਰੇ ਨਾਲ ਧੱਕਾ ਕਰ ਰਹੀ ਆ, ਕਿ ਮੈਨੂੰ ਤਲਬ ਕੀਤਾ ਜਾ ਰਿਹਾ, ਜਦੋਂ ਮੈਂ bhagwant mann ਸਾਹਿਬ ਦੇ ਖਿਲਾਫ ਬੋਲਦਾ SIT ਮੈਨੂੰ ਤਲਬ ਕਰ ਲੈਂਦੇ। ਪਾਰਟੀ ਵੱਲੋਂ ਕੋਈ ਸਟੈਂਡ ਨਹੀਂ ਆਇਆ ਸੀ। ਤੇ ਪਿੱਛੇ ਦੀ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਉਸ ਕੋਰ ਕਮੇਟੀ ਦੇ ਵਿੱਚ ਬਕਾਇਦਾ ਤੌਰ ਤੇ ਰੈਜੂਲੇਸ਼ਨ ਪਾਸ ਕੀਤਾ ਗਿਆ ਔਰ ਬਾਅਦ ਚੋਂ ਪ੍ਰੈਸ ਬਿਆਨ ਵੀ ਆਇਆ ਕਿ ਸਰਕਾਰ ਧੱਕੇਸ਼ਾਹੀ ਬੰਦ ਕਰੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਹੁਣ ਲੱਗਾ ਹੋਊਗਾ ਬਿਕਰਮ ਸਿੰਘ ਮਜੀਠੀਆ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਵੀ ਮੇਰੇ ਪਿੱਠ ਤੇ ਖੜਾ ਹੈਗਾ ਨਾ, ਉਹ ਇੱਕ ਵੱਖਰਾ ਰੌਲਾ ਹੈਗਾ। ਹੁਣ ਵੈਸੇ ਆਪਾਂ ਮੰਨ ਕੇ ਵੀ ਚੱਲਦੇ ਕਿ ਹੁਣ ਗਨੀਵ ਕੌਰ ਮਜੀਠੀਆ ਵਿਧਾਨ ਸਭਾ ਦੇ ਵਿੱਚ ਕਿੰਨਾ ਕੀ ਪਾਰਟੀ ਦੀ ਖਾਤਰ ਜਾਂ ਪੰਜਾਬ ਦੀ ਖਾਤਰ ਲੜ ਰਹਿਣਗੇ। ਇੱਕ MLA ਤੋਂ ਇੱਕ ਹੀ ਟਾਈਮ ਮਿਲਣਾ ਹੈਗਾ ਵਾ। ਜਦੋਂ ਪੰਜਾਬ ਦੇ ਮੁੱਦਿਆਂ ਤੇ ਗੱਲ ਆਊਗੀ ਜਾਂ ਕਿਤੇ ਸਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕੁਛ ਨਿੰਦੇਗੀ, ਉਹਨਾਂ ਦਾ ਭੰਡੀ ਪ੍ਰਚਾਰ ਕਰੇਗੀ, ਤੇ ਉੱਥੇ ਕੋਈ ਡਿਫੈਂਡ ਕਰਨ ਵਾਲਾ ਨਹੀਂ ਹੋਊਗਾ। ਨਾ ਡਾਕਟਰ ਸੁੱਖੀ ਬੋਲੇ, ਨਾ ਮਨਪ੍ਰੀਤ ਇਆਲੀ ਬੋਲੇ। ਤੇ ਹਾਲੇ ਗਨੀਵ ਕੌਰ ਮਜੀਠੀਆ ਕੋਲ ਤੋਂ ਤਜਰਬਾ ਹੀ ਬੜਾ ਘੱਟ ਹੈਗਾ ਨਾ, ਕਿਉਂਕਿ ਇਆਲੀ ਵੀ ਦੋ ਦਫਾ ਦਾ MLA, doctor ਸੁੱਖੀ ਵੀ ਦੋ ਦਫਾ ਦਾ MLA, ਤੇ ਗਨੀਵ ਕੌਰ ਮਜੀਠੀਆ ਉਹਨਾਂ ਨੂੰ ਤਾਂ ਹਜੇ ਤਜਰਬਾ ਚਾਹੀਦਾ। ਔਰ ਦੂਜੀ ਗੱਲ ਇਹ ਹੁਣ ਇਸ ਮਸਲੇ ਦੇ ਵਿੱਚ ਹੁਣ ਆਹ sukhbir singh badal ਦੀ ਇਹ ਚਿੰਤਾ ਕਿ ਉਹ ਕਹਿੰਦੇ ਕਿ ਜੀ ਦੋ ਗਨਮੈਨ ਲੈਣ ਦੇ ਚੱਕਰ ਦੇ ਵਿੱਚ ਤੇ ਜਾਂ ਹੋਰ ਕੀ ਮੁਨਾਫੇ ਦੇ ਚੇਅਰਮੈਨੀਆਂ ਦੇ ਸਿਆਸੀ ਅਹੁਦੇਦਾਰੀਆਂ ਦੇ ਲੈਣ 'ਚ ਪਾਰਟੀ ਛੱਡ ਕੇ ਜਾ ਰਹੇ ਹੈਗੇ ਨੇ। ਉਹਨਾਂ ਨੂੰ ਗਦਾਰ ਸ਼ਬਦ ਸਹੀ ਹੈ ਜਾਂ ਮਤਲਬ ਹੀ ਸਹੀ ਹੈਗੇ ਨੇ? ਕਿਉਂਕਿ ਤੁਸੀਂ ਵੀ ਜਦੋਂ ਤੁਹਾਡੀ ਸਰਕਾਰ ਸੀ ਨਾ, ਤੁਸੀਂ ਵੀ ਉਦੋਂ ਦੂਜੀਆਂ ਪਾਰਟੀਆਂ ਦੇ ਤੋੜ ਤੋੜ ਕੇ MLA ਸ਼ਾਮਲ ਕਰਵਾਏ ਸੀ। ਤੁਸੀਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਅਸਤੀਫਾ ਦੇ ਕੇ ਇਲੈਕਸ਼ਨ ਲੜਾਈ ਸੀ। ਤੁਸੀਂ ਮੋਗੇ ਤੋਂ MLA ਹੁੰਦੇ ਸੀ ਜੈਨ ਕਰਕੇ, ਤੁਸੀਂ ਉਹਨਾਂ ਨੂੰ ਕਾਂਗਰਸ ਤੋਂ ਅਸਤੀਫਾ ਦੇ ਕੇ ਇਲੈਕਸ਼ਨ ਲੜਵਾਈ ਸੀ। ਮਤਲਬ ਤੁਸੀਂ ਵੀ ਤੇ ਸੌਦੇ ਕਰਦੇ ਰਹੇ ਹੋ ਨਾ। ਤੇ ਅੱਜ ਜੇ ਤੁਹਾਡੇ MLA ਜਾਂ ਹੋਰ ਜਿਹੜੇ ਲੀਡਰ ਛੱਡ ਕੇ aam aadmi party 'ਚ ਜਾ ਰਹੇ ਨੇ, ਉਹਨਾਂ ਨੂੰ ਗੱਦਾਰ ਨਹੀਂ, ਮੌਕਾ ਪ੍ਰਸਤ ਕਹਿ ਸਕਦੇ ਹੈਗੇ ਨੇ, ਮਤਲਬ ਹੀ ਕਹਿ ਸਕਦੇ ਹੋ। ਔਰ ਕਿਉਂਕਿ ਇੰਡੀਆ ਦੇ ਵਿੱਚ ਸਿਆਸਤ ਹੀ ਮਤਲਬ ਦੀ ਹੈਗੀ ਆ। ਹੁਣ ਤੁਸੀਂ ਜੇ ਵਾਕਈ ਜੇ ਤੁਸੀਂ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਆ, ਹੁਣ 2027 ਦੀਆਂ ਇਲੈਕਸ਼ਨ ਆਉਣੀਆਂ ਵਾ, ਕਈਆਂ ਨੂੰ ਕਾਂਗਰਸੀਆਂ ਨੇ ਨਹੀਂ ਟਿਕਟ ਦੇਣੀ, ਕਈਆਂ ਨੂੰ aam aadmi party ਨੇ ਟਿਕਟ ਦੇਣੀ, ਤੇ ਫਿਰ ਤੁਸੀਂ ਉਹਨਾਂ ਨੂੰ ਸ਼ਾਮਲ ਕਰੋਗੇ? ਜਾਂ ਜਿਹੜੇ ਤੁਹਾਡੇ ਹੁਣ ਬਾਗੀ ਧੜੇ ਨੇ, ਜਿਨ੍ਹਾਂ ਨੂੰ ਤੁਸੀਂ ਪਾਰਟੀ ਚੋਂ ਕੱਢ ਦਿੱਤਾ ਹੈਗਾ, ਕੱਲ੍ਹ ਨੂੰ ਉਹਨਾਂ ਨੂੰ ਵਾਪਸ ਲਾਓਗੇ?
ਫਿਰ ਕੀ ਜਿਹੜੇ ਛੱਡ ਕੇ ਜਾ ਰਹੇ, ਕੀ ਉਹਨਾਂ ਦੇ ਗੱਦਾਰਾਂ ਦੇ, ਆਪਾਂ ਤਾਂ ਸੁਖਬੀਰ ਸਿੰਘ ਬਾਦਲ ਦੇ ਮੁਤਾਬਕ ਹੀ ਗੱਦਾਰ ਮੰਨ ਲੈਂਦੇ ਹੈਗੇ, ਕੀ ਉਹਨਾਂ ਗੱਦਾਰਾਂ ਦੇ ਪੱਕੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਰਵਾਜ਼ੇ ਬੰਦ ਹੋ ਗਏ ਨੇ? ਇਹ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਡਿਸਾਈਡ ਕਰਨਾ ਪਊਗਾ। ਇਹਦਾ ਮਤਲਬ ਕਿ ਇਹ ਜਿਹੜੇ ਉਹਨਾਂ ਦੀ ਬਿਆਨ ਆਏ ਨਾ, ਇਸ ਤੋਂ ਝਲਕਦਾ ਕਿ ਪਾਰਟੀ ਦੇ ਵਿੱਚ ਫਰਸਟ੍ਰੇਸ਼ਨ ਕਿੰਨੀ ਹੈਗੀ ਆ, ਕਿਉਂਕਿ ਜਦੋਂ ਇਸ ਤਰ੍ਹਾਂ ਗ੍ਰਹਿ ਮਾੜੇ ਚੱਲ ਰਹੇ ਨੇ, ਘਰ ਦੇ ਵਿੱਚ ਕਲੇਸ਼ ਆ, ਤੇ ਕਹਿੰਦੇ ਜਦੋਂ ਘਰ ਦੇ ਵਿੱਚ ਕਲੇਸ਼ ਹੋਣਾ ਤੇ ਗ੍ਰਹਿ ਵੀ ਉਲਟੇ ਚੱਲਣ ਲੱਗ ਪੈਂਦੇ ਹੈਗੇ ਨੇ। ਹੁਣ ਕਲੇਸ਼ ਤੇ ਗ੍ਰਹਿ ਉਹਨਾਂ ਦੀ ਮਾਰ ਹੇਠ ਆ ਸੁਖਬੀਰ ਸਿੰਘ ਬਾਦਲ, ਔਰ ਬਹੁਤ ਜ਼ਿਆਦਾ ਮਾੜਾ ਸਮਾਂ ਚੱਲ ਰਿਹਾ ਹੈਗਾ। ਉਹ ਸੁਖਬੀਰ ਸਿੰਘ ਬਾਦਲ ਦਾ ਵੀ ਮਾੜਾ ਸਮਾਂ ਵਾ, ਸ਼੍ਰੋਮਣੀ ਅਕਾਲੀ ਦਲ ਦਾ ਵੀ ਮਾੜਾ ਸਮਾਂ ਹੈਗਾ। ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾੜਾ ਸਮਾਂ, ਉਹਨੂੰ ਕੌਮ ਦੇ ਨਾਲ ਜੋੜ ਕੇ ਨਹੀਂ ਦੇਖ ਸਕਦੇ। ਕੌਮ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਆ। ਕੌਮ ਤੇ 1947 ਦੇ ਵੰਡ ਤੋਂ ਬਾਅਦ ਵੀ ਚੜ੍ਹਦੀ ਕਲਾ 'ਚ ਰਹੀ ਆ, ਨਕਸਲਵਾਦ ਜਦੋਂ ਰਿਹਾ ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੀ ਆ, ਖਾੜਕੂਵਾਦ ਰਿਹਾ ਉਦੋਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੀ ਹੈ, ਤੇ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣੀ ਹੈ। ਇਹ ਤੇ ਬਾਬੇ ਨਾਨਕ ਦਾ ਹੀ ਹੈ ਨਾ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਸ ਧਰਤੀ ਦੇ ਵਿੱਚ ਕੌਮ ਦੀ ਕਦੀ ਨਹੀਂ, ਹਾਂ ਕੌਮ ਹਮੇਸ਼ਾ ਇੱਕ ਪੀੜਾ ਚੋਂ ਨਿਕਲਦੀ ਰਹੀ ਆ ਜਦੋਂ ਦਾ ਇਹ ਦੁਨੀਆ ਵਸੀ ਹੋਈ ਆ, ਉਹ ਇੱਦਾਂ ਹੀ ਚੱਲਦੀ ਰਹਿਣੀ ਹੈ, ਪਰ ਕੌਮ ਚੜ੍ਹਦੀ ਕਲਾ ਦੇ ਵਿੱਚ। ਅਕਾਲੀ ਦਲ ਕੌਮ ਨਹੀਂ ਆ, ਸ਼੍ਰੋਮਣੀ ਅਕਾਲੀ ਦਲ ਪੰਥ ਨਹੀਂ ਆ, ਇਹ ਪੰਜਾਬ ਦੀ ਜਨਤਾ ਨੂੰ ਪਤਾ ਗਾ। ਉਹ ਦੂਜੀ ਇਹ ਸਭ ਤੋਂ ਵੱਡਾ ਸਵਾਲ ਆ ਕਿ ਹੁਣ ਦੇਖਦੇ ਹਾਂ ਕਿ ਅਕਾਲੀ ਦਲ ਹੋਰ ਕੀ ਸਿਆਸਤ ਕਰਦਾ, ਕਿਉਂਕਿ ਕੱਲ੍ਹ ਵੀ ਹੋਰ ਜਿਹੜੇ ਨਾਰਾਜ਼ ਧੜੇ ਉਹ ਵੀ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਨੂੰ ਲਾਂਭੇ ਕਰੋ। ਹੁਣ ਪੂਰਾ ਅਗਰ ਅਕਾਲੀ ਦਲ ਜਿਹੜਾ ਬਚਾਉਣ ਦੀ ਗੱਲ ਹੈਗੀ ਨਾ ਜੀ, ਕੌਮ ਤੇ ਸਹੀ ਆ, ਜੇ ਪੰਜਾਬ ਕੌਮ ਨੂੰ ਸ਼੍ਰੋਮਣੀ ਅਕਾਲੀ ਦਲ ਬਚਾਉਣ ਦਾ ਜਿਹੜਾ ਵੇਲਾ ਹੁਣ ਸਿੰਘ ਸਾਹਿਬਾਨ ਦੇ ਹੱਥ ਵਾ ਕਿ ਉਹ ਕਿੰਨਾ ਫੈਸਲਾ ਲੈਂਦੇ। ਜਿੰਨੇ ਵੀ ਇਹ ਲੋਕ ਨੇ ਜਿਹੜੇ ਆਪਣੇ ਆਪ ਨੂੰ ਦੋਸ਼ੀ ਮੰਨ ਚੁੱਕੇ ਨੇ, ਕਬੂਲ ਕਰ ਚੁੱਕੇ ਨੇ ਕਿ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ ਨੇ, ਗਲਤੀਆਂ ਦਾ ਵੇਰਵਾ ਨਹੀਂ ਕਰ ਰਹੇ, ਪਰ 2007 ਤੋਂ ਲੈ ਕੇ 2015 ਤੱਕ ਮੋਟੀਆਂ ਗਲਤੀਆਂ, ਉਹ ਸਜ਼ਾ ਭੁਗਤਣ ਨੂੰ ਤਿਆਰ। ਤੇ ਜੇ ਕੱਲ੍ਹ ਨੂੰ ਸਿੰਘ ਸਾਹਿਬਾਨ ਤੋਂ ਫੈਸਲਾ ਆ ਗਿਆ, ਜਾਂ ਜਿਹੜੇ ਲੋਕ ਆਸ ਕਰ ਰਹੇ ਨੇ ਕਿ ਜਿੰਨੇ ਵੀ ਹੈਗੇ ਨੇ ਇਹਨਾਂ ਨੂੰ ਇੱਕ ਵਾਰ ਤੇ ਘੱਟੋ ਘੱਟ ਲਾਂਭੇ ਕਰ ਦੇਣਾ ਚਾਹੀਦਾ ਹੈਗਾ ਨਾ, ਫਿਰ ਦੇਖੋ ਸ਼੍ਰੋਮਣੀ ਅਕਾਲੀ ਦਲ ਵੀ ਉੱਠੂਗਾ ਤੇ ਫਿਰ ਕੌਮ ਤੇ ਵੀ ਕੋਈ ਅਸਰ ਨਹੀਂ। ਔਰ ਦੂਜੀ ਗੱਲ, ਇੱਕ ਗੱਲ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਜਾਇਜ਼ ਲੱਗਦੀ ਆ ਕਿ ਪੰਜਾਬ ਦੇ ਮਸਲੇ ਜੇ ਉਠਾਉਣ ਵਾਲੀ ਗੱਲ ਉਹ ਸ਼੍ਰੋਮਣੀ akali dal party ਸੀ, ਜਿਹੜੀ ਸਮੇਂ ਦੇ ਨਾਲ ਪੰਜਾਬ ਦੇ ਮੁੱਦੇ ਤੇ ਪੰਥਕ ਮੁੱਦੇ ਹਟਾਉਣਾ ਭੁੱਲ ਗਏ ਸੀ, ਉਠਾਉਣਾ ਭੁੱਲ ਗਏ ਸੀ। ਕਿਉਂਕਿ ਪਹਿਲਾਂ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ, ਉਦੋਂ ਇਹ ਲਗਾਤਾਰ ਉਠਾਉਂਦੇ ਰਹੇ। 1996 ਦੇ ਵਿੱਚ ਬੀਜੇਪੀ ਦੇ ਨਾਲ RSS ਦੇ ਨਾਲ ਸਮਝੌਤਾ ਕਰ ਲਿਆ ਅਨਕੰਡੀਸ਼ਨਲ, ਉਦੋਂ ਪੰਜਾਬ ਦੇ ਮੁੱਦਿਆਂ ਤੇ ਗੱਲ ਕਰਨੀ ਬੰਦ ਹੋ ਗਈ। ਪੰਜਾਬ ਦੇ ਸਿੱਖ ਮਸਲਿਆਂ ਤੇ ਗੱਲ ਬੰਦ ਹੋ ਗਈ ਆ। ਉਹ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਲਾ ਲਓ, ਜਾਂ ਫਿਰ narendra modi ਸਾਹਿਬ ਦੀ ਸਰਕਾਰ ਲਾ ਲਓ, ਜਾਂ ਫਿਰ ਦੇਸ਼ ਅੰਦਰ ਘੱਟ ਗਿਣਤੀਆਂ ਨੂੰ ਲੈ ਕੇ ਭਾਰਤ ਸਰਕਾਰ ਨੇ ਜੋ ਫੈਸਲੇ ਕੀਤੇ, ਉਦੋਂ ਸ਼੍ਰੋਮਣੀ ਅਕਾਲੀ ਦਲ ਚੁੱਪ ਹੋਇਆ।
ਜਦੋਂ ਕਾਂਗਰਸ ਪਾਰਟੀ ਦੀ ਸੈਂਟਰ ਸਰਕਾਰ, ਉਦੋਂ ਇਹ ਮਸਲੇ ਉਠਾਉਂਦੇ ਰਹੇ ਨੇ ਉਹ ਜਵਾਹਰ ਲਾਲ ਨਹਿਰੂ ਤੋਂ ਲੈ ਕੇ ਹੁਣ ਤੱਕ, ਪਰ ਜਦੋਂ ਇਹਨਾਂ ਨੂੰ ਉੱਥੇ ਸੂਟ ਕਰਦਾ ਸੀ। ਔਰ ਕਾਂਗਰਸੀ ਕਦੀ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਕਿਉਂਕਿ ਉਹ ਸੈਂਟਰ ਦੇ ਵਿੱਚ ਕਾਂਗਰਸ, aam aadmi party ਵਾਲੇ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਬੀਜੇਪੀ ਵਾਲਿਆਂ ਤੋਂ ਤਾਂ ਬਿਲਕੁਲ ਆਸ ਨਹੀਂ ਕੀਤੀ ਜਾ ਸਕਦੀ ਹੈਗੀ ਨਾ। ਇਸ ਕਰਕੇ ਇੱਕ ਖੇਤਰੀ ਪਾਰਟੀ ਦੀ ਜ਼ਰੂਰਤ ਹੈ ਜਿਹੜੀ ਸਿਰਫ ਤੇ ਸਿਰਫ ਜਿਹਨੂੰ ਸੈਂਟਰ ਦੇ ਵਿੱਚ ਭੁੱਖ ਨਾ ਹੋਵੇ ਕਿ ਮੈਂ ਸੈਂਟਰ ਦੇ ਵਿੱਚ ਭਾਈਵਾਲ ਬਣਨਾ, ਮੈਂ ਸੈਂਟਰ ਦੇ ਵਿੱਚ ਵਜ਼ੀਰੀਆਂ ਲੈਣੀਆਂ ਨੇ, ਮੈਂ ਸੈਂਟਰ ਦੇ ਨਾਲ ਮਿਲ ਕੇ ਵੱਖ-ਵੱਖ ਸੂਬਿਆਂ ਦੇ ਵਿੱਚ ਰਾਜਪਾਲ ਜਾਂ ਹੋਰ ਕਮਿਸ਼ਨਾਂ ਦੇ ਚੇਅਰਮੈਨ। ਜਿਸ ਖੇਤਰੀ ਪਾਰਟੀ ਨੂੰ ਸਿਰਫ ਤੇ ਸਿਰਫ ਪੰਜਾਬ ਦੀ ਗੱਲ ਹੀ ਕਰੇਗੀ ਨਾ, ਉਹ ਉਹਦੀ ਲੋੜ ਆ। ਉਹ ਲੋੜ ਉਹ ਪਾਰਟੀ ਹੁੰਦੀ ਸੀ ਇੱਕ ਸਮੇਂ ਸ਼੍ਰੋਮਣੀ ਅਕਾਲੀ ਦਲ, ਪਰ ਜਦੋਂ ਦਾ 1996 ਤੋਂ ਬਾਅਦ ਹੌਲੀ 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 ਕਰ ਕਰਕੇ ਨਾ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਜਿਹੜਾ ਉਹ ਰੁਤਬਾ ਸੀ ਨਾ ਕਿ ਇੱਕ ਇੰਡੀਆ ਦੀ ਸਭ ਤੋਂ ਸੰਘੀ ਢਾਂਚੇ ਦੀ ਗੱਲ ਕਰਨ ਵਾਲੀ, ਫੈਡਰਲ ਸਿਸਟਮ ਦੀ ਗੱਲ ਕਰਨ ਵਾਲੀ ਜਿਹੜੀ ਪਾਰਟੀ, ਉਹ ਸ਼੍ਰੋਮਣੀ ਅਕਾਲੀ ਦਲ, ਉਹ ਇਹਨਾਂ ਨੇ ਜਿਹੜਾ ਆਪਣਾ ਵਜੂਦ ਸੀ ਨਾ ਜਾਂ ਹੋਂਦ ਸੀ ਜਾਂ ਇੱਕ ਰੁਤਬਾ, ਉਹ ਰੁਤਬਾ ਇਹਨਾਂ ਨੇ ਖੁਦ ਹੀ ਆਪਣਾ ਘਟਾਇਆ।